ਦੀ। ਗੱਲ ਕਰੀਏ ਅੱਜ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ ਜਦੋਂ ਵੀ ਗੱਲ ਆਉਂਦੀ ਹੈ ਤਾਂ ਘੰਟਾ ਘਰ ਦਾ ਨਾਮ ਸਭ ਤੋਂ ਪਹਿਲਾਂ ਲਿਆ ਜਾਂਦਾ। ਉਹ ਜਗ੍ਹਾ ਜੋ ਕਿ ਇੱਕ ਆਕਰਸ਼ਣ ਦਾ ਕੇਂਦਰ ਹੈ, ਉਹ ਪੁਰਾਣਾ ਇਤਿਹਾਸ ਹੈ ਜੋ ਕਿ ਸ਼ਾਇਦ ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ। ਵੱਡੇ ਬਜ਼ੁਰਗਾਂ ਦਾ ਕਹਿਣਾ ਹੈ ਜਿਹੜਾ ਘੰਟਾ ਘਰ ਹੈ ਉਹ 100 ਸਾਲ ਤੋਂ ਵੀ ਪੁਰਾਣਾ ਬਣਿਆ ਹੋਇਆ ਹੈ। ਬ੍ਰਿਟਿਸ਼ ਰਾਜ ਜਦੋਂ ਹੋਇਆ ਕਰਦਾ ਸੀ, ਉਸ ਵੇਲੇ ਘੰਟਾ ਘਰ ਬਣਵਾਇਆ ਗਿਆ, ਘੰਟਾ ਘਰ ਦਾ ਨਿਰਮਾਣ ਕਰਵਾਇਆ ਗਿਆ ਤੇ ਕਿਸ ਦੀ ਯਾਦ ਦੇ ਵਿੱਚ ਕਰਵਾਇਆ ਗਿਆ, ਇਹ ਵੀ ਤੁਹਾਨੂੰ ਦੱਸ ਦਈਏ। ਨਮਸਕਾਰ, ਸਤਿ ਸ਼੍ਰੀ ਅਕਾਲ। Ludhiana view ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਗੱਲ ਕਰਾਂਗੇ ਅੱਜ ਲੁਧਿਆਣਾ ਦੀ, ਗੱਲ ਕਰਾਂਗੇ ਪੁਰਾਤਨ ਸਮੇਂ ਦੀ। ਗੱਲ ਕਰੀਏ ਅੱਜ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ ਜਦੋਂ ਵੀ ਗੱਲ ਆਉਂਦੀ ਹੈ ਤਾਂ ਘੰਟਾ ਘਰ ਦਾ ਨਾਮ ਸਭ ਤੋਂ ਪਹਿਲਾਂ ਲਿਆ ਜਾਂਦਾ ਹੈ। ਘੰਟਾ ਘਰ ਉਹ ਜਗ੍ਹਾ ਜੋ ਕਿ ਇੱਕ ਆਕਰਸ਼ਣ ਦਾ ਕੇਂਦਰ ਹੈ, ਉਹ ਪੁਰਾਣਾ ਇਤਿਹਾਸ ਹੈ ਜੋ ਕਿ ਸ਼ਾਇਦ ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ। ਵੱਡੇ ਬਜ਼ੁਰਗਾਂ ਦਾ ਕਹਿਣਾ ਹੈ ਜਿਹੜਾ ਘੰਟਾ ਘਰ ਹੈ ਉਹ 100 ਸਾਲ ਤੋਂ ਵੀ ਪੁਰਾਣਾ ਬਣਿਆ ਹੋਇਆ ਹੈ, 100 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਇਸ ਦਾ ਇਤਿਹਾਸ ਹੈ। ਤੇ ਕੀ ਹੈ ਇਸ ਦਾ ਇਤਿਹਾਸ, ਅੱਜ Ludhiana view 'ਚ ਤੁਹਾਨੂੰ ਇਹੀ ਦੱਸਾਂਗੇ। ਘੰਟਾ ਘਰ ਜੋ ਕਿ ਲੁਧਿਆਣਾ ਦੀ ਆਨ ਬਾਨ ਸ਼ਾਨ ਹੈ, ਇਹ ਕਦੋਂ ਬਣਾਇਆ ਗਿਆ, ਕਿੰਨਾ ਸਮੇਂ ਲੱਗਿਆ ਇਸ ਨੂੰ ਬਣਨ ਦੇ ਵਿੱਚ ਤੇ ਕਿਸ ਦੀ ਯਾਦ ਦੇ ਵਿੱਚ ਬਣਾਇਆ ਗਿਆ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਇਹ ਆਖਰ ਬਣਾਇਆ ਕਿਉਂ ਗਿਆ ਸੀ। ਤੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਕਿ ਆਖਰ ਇਹ ਬਣਾਇਆ ਕਿਉਂ ਗਿਆ ਸੀ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਅੱਜ ਦੀ ਤਰ੍ਹਾਂ ਨਾ ਹੀ ਤਾਂ ਅੱਜ ਤੋਂ 100 ਸਾਲ ਪਹਿਲਾਂ ਸਹੂਲਤਾਂ ਸੀ ਤੇ ਨਾ ਹੀ ਲੋਕਾਂ ਦੇ ਵਿੱਚ ਇੰਨਾ ਹੈਗਾ ਸੀ ਕਿ ਉਸ ਸਮੇਂ ਦਾ ਪਤਾ ਲਗਾ ਸਕਣ, ਨਾ ਹੀ ਤਾਂ ਅੱਜ ਦੀ ਤਰ੍ਹਾਂ ਮੋਬਾਈਲ ਫੋਨ ਤੇ ਨਾ ਹੀ ਘੜੀਆਂ, ਜਿਸ ਕਰਕੇ ਘੰਟਾ ਘਰ ਬਣਾਇਆ ਗਿਆ ਤੇ ਘੰਟਾ ਘਰ ਦੇ ਵਿੱਚ ਘੜੀ ਲਗਾਈ ਗਈ ਤਾਂ ਕਿ ਲੋਕ ਦੂਰੋਂ ਦੂਰੋਂ ਦੀ ਆਪਣੇ ਘਰੋਂ ਦੀ ਬੈਠ ਕੇ ਸਮਾਂ ਵੇਖ ਸਕਣ। ਉਸ ਸਮੇਂ ਇਸ ਦੀ ਉਚਾਈ ਇੰਨੀ ਜ਼ਿਆਦਾ ਕਹੀ ਜਾਂਦੀ ਸੀ ਕਿ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਇਸ ਦੀ ਘੜੀ ਦਾ ਪਤਾ ਲੱਗਦਾ ਸੀ ਕਿ ਆਖਰ ਸਮਾਂ ਕੀ ਹੋਇਆ। ਪਰ ਅੱਜ ਦੇ ਸਮੇਂ ਦੇ ਵਿੱਚ ਆਧੁਨਿਕ ਬਿਲਡਿੰਗਸ, ਮੋਬਾਈਲ ਫੋਨਸ ਤੇ ਘੜੀਆਂ ਨੇ ਇਹ ਸਭ ਕੁਝ ਖੋਹ ਲਿਆ ਹੈ। ਪਰ ਘੰਟਾ ਘਰ ਦੀ ਉਸ ਵੇਲੇ ਇੱਕ ਇਹ ਖਾਸੀਅਤ ਸੀ, ਇਸ ਕਰਕੇ ਹੀ ਇਹ ਬਣਾਇਆ ਗਿਆ ਸੀ ਤਾਂ ਕਿ ਲੋਕਾਂ ਦੇ ਵਿੱਚ ਸਮੇਂ ਦਾ ਪਤਾ ਲੱਗ ਸਕਦੇ, ਇਸ ਲਈ ਇਹ ਘੰਟਾ ਘਰ ਦਾ ਨਿਰਮਾਣ ਕਰਵਾਇਆ ਗਿਆ। ਦੂਸਰਾ ਗੱਲ ਇਹ ਹੈ, 100 ਸਾਲ ਤੋਂ ਜ਼ਿਆਦਾ ਸਮਾਂ ਬ੍ਰਿਟਿਸ਼ ਰਾਜ ਜਦੋਂ ਹੋਇਆ ਕਰਦਾ ਸੀ, ਉਸ ਵੇਲੇ ਘੰਟਾ ਘਰ ਬਣਵਾਇਆ ਗਿਆ, ਘੰਟਾ ਘਰ ਦਾ ਨਿਰਮਾਣ ਕਰਵਾਇਆ ਗਿਆ ਤੇ ਕਿਸ ਦੀ ਯਾਦ ਦੇ ਵਿੱਚ ਕਰਵਾਇਆ ਗਿਆ, ਇਹ ਵੀ ਤੁਹਾਨੂੰ ਦੱਸ ਦਈਏ। ਤੁਸੀਂ ਸਾਰਿਆਂ ਨੇ ਹੀ ਨਾਮ ਸੁਣਿਆ ਮਹਾਰਾਣੀ ਵਿਕਟੋਰੀਆ ਦਾ। ਮਹਾਰਾਣੀ ਵਿਕਟੋਰੀਆ ਦੀ ਯਾਦ ਦੇ ਵਿੱਚ ਇਹ ਕਲੌਕ ਟਾਵਰ ਯਾਨੀ ਕਿ ਘੰਟਾ ਘਰ ਬਣਵਾਇਆ ਗਿਆ। ਤੁਸੀਂ ਜਦੋਂ ਇਸ ਦੀ ਸ਼ੇਪ ਵੀ ਦੇਖੋਗੇ, ਉੱਪਰ ਇੱਕ ਮੁਕਟ ਤਰੀਕੇ ਦੇ ਨਾਲ ਬਣਿਆ ਹੋਇਆ ਹੈ। ਇੱਕ ਸਮੇਂ ਦੇ ਵਿੱਚ ਕਿਹਾ ਜਾਂਦਾ ਸੀ, ਜੋ ਵੱਡੇ ਬਜ਼ੁਰਗ ਕਹਿੰਦੇ ਨੇ, ਇਤਿਹਾਸ ਕਹਿੰਦਾ ਹੈ ਕਿ ਮਹਾਰਾਣੀ ਵਿਕਟੋਰੀਆ ਜਿਹੜੀ ਹੈ ਇੱਕ ਮੁਕਟ ਪਾਉਂਦੀ ਸੀ। ਉਸ ਦੀ ਜਿਹੜੀ ਉੱਪਰ ਵਾਲੀ ਸ਼ੇਪ ਤੁਸੀਂ ਦੇਖੋਗੇ ਕੁਝ ਇਹੋ ਜਿਹੀ ਆਕ੍ਰਿਤੀ ਦੀ ਦਿਖਾਈ ਦਿੰਦੀ ਹੈ ਤੇ ਨਾਲ ਹੀ ਨਾਲ ਕਿੰਨਾ ਸਮਾਂ ਲੱਗਿਆ ਸੀ, ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜੇ ਅੱਜ ਦੇ ਸਮੇਂ ਦੇ ਵਿੱਚ ਇਸ ਨੂੰ ਬਣਾਇਆ ਜਾਵੇ, ਜ਼ਿਆਦਾ ਤੋਂ ਜ਼ਿਆਦਾ 4 ਸਾਲ, 5 ਸਾਲ ਜਾਂ ਇਸ ਤੋਂ ਵੀ ਘੱਟ ਸਮਾਂ ਲੱਗੇਗਾ, ਪਰ ਉਸ ਵੇਲੇ ਇਸ ਨੂੰ ਬਣਾਉਣ ਦੇ ਲਈ ਘੱਟ ਤੋਂ ਘੱਟ 44 ਸਾਲ ਦਾ ਸਮਾਂ ਲੱਗਿਆ ਸੀ। ਜੋ ਕਿਹਾ ਜਾਂਦਾ 44 ਸਾਲ ਜਿਹੜੇ ਨੇ ਇਸ ਦਾ ਨਿਰਮਾਣ ਕਰਵਾਉਣ ਦੇ ਵਿੱਚ ਲੱਗੇ ਸੀ, ਤਾਂ ਕਿ ਕਿੰਜ ਬਣਾਇਆ ਜਾਵੇ ਕਿ ਲੋਕਾਂ ਦੇ ਘਰ ਤੱਕ, ਸ਼ਹਿਰ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਇਸ ਦਾ ਟਾਈਮ ਦਿਖ ਸਕੇ। ਤੇ ਬਹੁਤ ਪੁਰਾਣਾ, 100 ਸਾਲ ਤੋਂ ਜ਼ਿਆਦਾ ਪੁਰਾਣਾ ਇਸ ਦਾ ਇਤਿਹਾਸ, ਜੋ ਕਿ ਬੇਹੱਦ ਕਮਾਲ ਹੈ। 44 ਸਾਲ ਲੱਗਣਾ ਇਸ ਨੂੰ ਬਣਾਉਣ ਦੇ ਵਿੱਚ, ਤੇ ਪਰ ਅੱਜ ਦੀ ਆਧੁਨਿਕ ਸਮੇਂ ਦੇ ਵਿੱਚ ਇਸ ਵੱਡੀ ਵੱਡੀ ਬਿਲਡਿੰਗਸ ਦੇ ਵਿੱਚ ਕਿਤੇ ਨਾ ਕਿਤੇ ਸਮਾਂ ਨਹੀਂ ਦਿਖਾਈ ਦਿੰਦਾ, ਕਿਤੇ ਨਾ ਕਿਤੇ ਕਿਆ ਕੁਝ ਦੂਰੀ ਤੇ ਜਾ ਕੇ ਵੀ ਨਹੀਂ ਦਿਖਾਈ ਦਿੰਦਾ। ਪਰ ਇੱਕ ਸਮੇਂ ਸੀ ਜਿੱਥੋਂ ਇਹ ਘੰਟਾ ਘਰ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਦਿਖਾਈ ਦਿੰਦਾ ਸੀ ਤੇ ਸ਼ਹਿਰ ਦੀ ਆਨ ਬਾਨ ਸ਼ਾਨ ਸੀ। ਤੇ ਤੁਹਾਨੂੰ ਇਸ ਦੇ ਬਾਰੇ ਹੋਰ ਕੀ ਪਤਾ ਹੈ ਤੇ ਕਿਹੜੀ ਕਿਹੜੀ ਇਹੋ ਜਿਹੀ ਹਿਸਟੋਰੀਕਲ ਪਲੇਸ ਹੈ ਜਿਸ ਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਜਾਂ ਜਿਸ ਦੇ ਬਾਰੇ ਤੁਹਾਨੂੰ ਪਤਾ ਹੈ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸਣਾ ਨਾ ਭੁੱਲਿਓ।